ఆ <tries> మన

ਲੈ ਕੇ ਜਾ ਰਹੇ ਆ ਅਸੀਂ ਇੰਨੇ ਬਾਗੇ ਵਾਣਾ ਕਿ ਸਾਨੂੰ ਰਾਮ ਜੀ ਦੇ ਦਰਸ਼ਨ ਹੋਣਗੇ ਇੰਨੇ ਖੁਸ਼ ਨਸੀਬ ਹੈ ਸਾਡੀ ਪੀੜ੍ਹੀ ਇੰਨੀ ਖੁਸ਼ ਨਸੀਬ ਹੈ ਕਿ ਅਸੀਂ ਦਰਸ਼ਨ ਕਰਨ ਚੱਲੇ ਆ ਬੱਚੇ ਵੀ ਨਾਲ ਵੱਡੇ ਵੀ ਨਾਲ ਸਿਆਣੇ ਵੀ ਨਾਲ ਸਭ ਜਾ ਰਹੇ ਆ ਹਰਿ ਜੀ ਨਾਮ ਜੈ ਜੀ ਨਾਮ ਹਾਜੀ ਜੀ ਸਭ ਤੋਂ ਪਹਿਲਾਂ ਜੇ ਦੇਸ਼ ਦੇ ਜਸਸਪੀ ਪ੍ਰਧਾਨ ਮੰਤਰੀ ਮਨਿੰਦਰ ਮੋਦੀ ਜੀ ਨੂੰ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜਿਨ੍ਹਾਂ ਦੀ ਬਦੌਲਤ ਅੱਜ ਦਾ ਇਹ ਸੁਭਿਆਣਾ ਹੀ ਮਨ ਦਾ ਸੁੱਖ ਪਾਇਆ ਵਾ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਜਿਹੜੀ ਯਾਤਰਾ ਅਸੀਂ ਦੇਖ ਪਾ ਰਹੇ ਹਾਂ ਉਹਨੂੰ ਅਦਾ ਅਨੰਦ ਲੈ ਪਾ ਰਹੇ ਹਾਂ ਕਿਉਂਕਿ ਸਾਡੇ ਬਜ਼ੁਰਗਾਂ ਨੇ ਕਾਫੀ ਸੰਘਰਸ਼ ਤੋਂ ਬਾਅਦ 500 ਸਾਲਾਂ ਦੇ ਜਿਹੜੇ ਬਨਵਾਸ ਤੋਂ ਬਾਅਦ ਯੋਧੇ ਵਿੱਚ ਰਾਮ ਲਾਲਾ ਦੀ ਜਿਹੜੀ ਮੂਰਤੀ ਸਥਾਪਨਾ ਹੋਈ ਹੈ ਤੇ ਉਹ ਬਹੁਤ ਹੀ ਖੁਸ਼ੀ ਦਾ ਦਿਨ ਹੈ ਤੇ ਇਸ ਦਿਨ ਤੋਂ ਜਿਹੜਾ ਸਾਰਾ ਸ਼ਹਿਰ ਹੈ ਨਾ ਦੇਸ਼ ਦੇ ਪ੍ਰਧਾਨ ਮੰਤਰੀ ਰੇਨ ਮੋਦੀ ਨੂੰ ਜਾਂਦਾ ਵਾ ਔਰ ਅੱਜ ਪੂਰੇ ਅੰਮ੍ਰਿਤਸਰ ਦੇ ਵਸੀਆਂ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਹਰ ਲੋਕ ਉਤਸਾਹਿਤ ਹੈ ਹਰ ਬੰਦਾ ਉਤੇ ਯੋਧੇ ਨੂੰ ਜਾਣ ਲਈ ਉਤਸਾਹਿਤ ਹੈ ਪਰ ਜਿਹੜੀ ਵਿਵਸਥਾ ਹੈ ਅੱਜ ਸਪੈਸ਼ਲ ਟ੍ਰੇਨ ਜਾ ਰਹੀ ਹੈ ਅੰਮ੍ਰਿਤਸਰ ਤੋਂ ਉਸ ਤੋਂ ਬਾਅਦ ਛੇੜੀ ਨੂੰ ਜਾਏਗੀ ਔਰ ਕੜੀ ਵਾਈ ਤੇ ਜਾਂਦੀ ਰਹੇਗੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਐਸੇ ਲੋਕ ਵਿਅਕਤੀ ਨੇ ਜਿਨ੍ਹਾਂ ਨੇ ਸਵਾਜ ਹਰ ਵਰਗ ਦਾ ਧਿਆਨ ਰੱਖਿਆ ਵਾ ਔਰ ਹਰ ਵਕ ਨੂੰ ਨਾਲ ਲੈ ਕੇ ਚੱਲਦੇ ਰਹੇ ਅੱਜ ਦਾ ਜਿਹੜਾ ਦਿਹਾੜਾ ਵਾ ਬਿਆਸ ਦੇ ਪੁੱਤਰ ਦਿਹਾੜੇ ਦੇ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਅਮਰ ਸਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਜੈ ਸ਼੍ਰੀ ਨਾਮ ਜੈ ਸ਼੍ਰੀ ਨਾਮ ਮੋਤੀ ਜੀ ਕੋ ਜੈ ਸ਼੍ਰੀ ਨਾਮ ਜੈ ਸ਼੍ਰੀ ਨਾਮ ਜੈ ਸ਼੍ਰੀ ਨਾਮ ਮੋਤੀ ਜੀ ਕੋ ਜੈ ਸ਼੍ਰੀ ਨਾਮ ਜੈ ਸ਼੍ਰੀ ਨਾਮ ਜੈ ਸ਼੍ਰੀ ਨਾਮ ਪ੍ਰੋਗਰਾਮ ਇੰਚਾਰਜ ਵੀ ਮੈਂ ਆ ਮੇਰੇ ਤੋਂ ਬਿਨਾਂ ਪ੍ਰੋਗਰਾਮ ਖਬਰ ਨਹੀਂ ਕਰੀ Gracias.